ਟੈਰਿਫ ਨੂੰ ਲੈ ਕੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਵੱਡਾ ਫੈਸਲਾ, ਸੌ ਦੇ ਕਰੀਬ ਦੇਸ਼ਾਂ ਨੂੰ ਦੇ ਦਿੱਤਾ ਵੱਡਾ ਝਟਕਾ। ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਤਾਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਕਸਰ ਹੀ ਚਰਚਾ ਦੇ ਵਿੱਚ ਰਹਿੰਦੇ ਨੇ, ਭਾਵੇਂ ਆਪਣੇ ਫੈਸਲਿਆਂ ਨੂੰ ਲੈ ਕੇ, ਆਪਣੀਆਂ ਨੀਤੀਆਂ ਨੂੰ ਲੈ ਕੇ ਅਕਸਰ ਦੁਨੀਆ ਭਰ ਦੇ ਵਿੱਚ ਜਾਣੇ ਜਾਂਦੇ ਨੇ, ਪਰ ਹਰ ਵਾਰ ਟੈਰਿਫ ਨੂੰ ਲੈ ਕੇ ਜਾਂ ਫਿਰ ਅਮਰੀਕਾ ਦੇ ਵਿੱਚ ਕੋਈ ਬਿੱਲ ਲਿਆਉਣ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੇ ਨੇ। ਜਿਸ ਤਰੀਕੇ ਕਿ ਬਿਗ ਬਿਊਟੀਫੁਲ ਬਿੱਲ ਨੂੰ ਲੈ ਕੇ ਜਿਹੜਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਨੇ, ਪਹਿਲਾਂ ਜਿਹੜਾ ਬਹੁਤ ਦੇਸ਼ਾਂ ਦੇ ਉੱਪਰ ਲਗਾਏ ਗਏ ਟੈਰਿਫ ਨੂੰ ਲੈ ਕੇ ਚਰਚਾ ਦੇ ਵਿੱਚ ਸੀ, ਤਾਂ ਇੱਕ ਵਾਰ ਫਿਰ ਤੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਵੱਡਾ ਫੈਸਲਾ ਲੈ ਲਿਆ ਗਿਆ। ਟੈਰਿਫ ਨੂੰ ਲੈ ਕੇ ਜਿਹੜਾ ਬਾਕੀ ਦੇਸ਼ਾਂ ਨੂੰ ਝਟਕਾ ਦਿੱਤਾ ਗਿਆ, ਤਕਰੀਬਨ ਸੌ ਦੇਸ਼ਾਂ ਨੂੰ ਜਿਹੜੀ ਟੈਰਿਫ ਦੇ ਉੱਪਰ ਮਿਲ ਰਹੀ ਜਿਹੜੀ ਛੂਟ ਆ, ਉਸ ਨੂੰ ਖਤਮ ਕਰ ਦਿੱਤਾ ਗਿਆ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਵੱਡਾ ਵਪਾਰਕ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਕਿ ਜਿਹੜਾ ਸੌ ਦੇਸ਼ਾਂ ਨੂੰ ਵਪਾਰਕ ਪੱਧਰ ਤੇ ਜਿਹੜੀ ਟੈਰਿਫ ਦੇ ਉੱਪਰ ਛੂਟ ਮਿਲਦੀ ਸੀ, ਟੈਰਿਫ ਛੂਟ ਨੂੰ ਖਤਮ ਕਰ ਦਿੱਤਾ ਗਿਆ। ਨਵੇਂ ਐਲਾਨ ਮੁਤਾਬਕ ਇੱਕ ਅਗਸਤ ਵੀਹ ਸੌ ਪੱਚੀ ਤੋਂ ਇਹਨਾਂ ਦੇਸ਼ਾਂ ਤੋਂ ਆਉਣ ਵਾਲੀਆਂ ਦਰਾਮਦ ਉੱਤੇ ਜਿਹੜਾ ਆਉਣ ਵਾਲੇ ਸਮਾਨ ਦੇ ਉੱਪਰ ਦਸ ਪਰਸੈਂਟ ਜਿਹੜਾ ਟੈਕਸ ਲਾਗੂ ਕੀਤਾ ਜਾਵੇਗਾ। ਇਹ ਟੈਕਸ ਅਮਰੀਕਾ ਦੀ ਨਵੀਂ ਆਉਣ ਵਾਲੀ ਆਮਦਨ ਨੀਤੀ ਅਤੇ ਸੁਰੱਖਿਆ ਅਰਥ ਵਿਵਸਥਾ ਨੂੰ ਮਜ਼ਬੂਤ ਬਣਾਉਣ ਦੀ ਕੋਸ਼ਿਸ਼ ਦੌਰਾਨ ਲਾਇਆ ਗਿਆ। ਟਰੰਪ ਨੇ ਵਿਦੇਸ਼ੀ ਸਰਕਾਰਾਂ ਨੂੰ ਸਰਕਾਰੀ ਚਿੱਠੀਆਂ ਰਾਹੀਂ ਸੂਚਿਤ ਕਰ ਦਿੱਤਾ ਕਿ ਉਹਨਾਂ ਦੇਸ਼ਾਂ ਨੂੰ ਪਹਿਲਾਂ ਮਿਲ ਰਹੀ ਟੈਰਿਫ ਛੂਟ ਇੱਕ ਅਗਸਤ ਵੀਹ ਸੌ ਪੱਚੀ ਤੋਂ ਰੱਦ ਹੋ ਗਈ ਹੈ। ਚਿੱਠੀਆਂ ਤੀਹ ਜੂਨ ਤੋਂ ਹੀ ਭੇਜਣੀਆਂ ਸ਼ੁਰੂ ਹੋ ਗਈਆਂ ਸੀ। ਇਸ ਦਾ ਪ੍ਰਭਾਵ ਲਗਭਗ ਪੂਰੇ ਯੂਰਪ, ਏਸ਼ੀਆ, ਲੈਟਿਨ ਅਮਰੀਕਾ ਤੇ ਅਫਰੀਕਾ ਦੇ ਕਈ ਦੇਸ਼ਾਂ ਦੇ ਉੱਪਰ ਪਵੇਗਾ। ਟਰੰਪ ਪਹਿਲੀ ਵਾਰ ਰਾਸ਼ਟਰਪਤੀ ਬਣਨ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਚੀਨ ਦੇ ਉੱਪਰ ਲੋਹਾ, ਐਲੂਮੀਨੀਅਮ ਤੇ ਹੋਰ ਵਪਾਰ ਉਤਪਾਦਾਂ ਉੱਤੇ ਭਾਰੀ ਜਿਹੜਾ ਟੈਰਿਫ ਲਾ ਚੁੱਕੇ ਨੇ। ਉਸ ਸਮੇਂ ਟਰੰਪ ਨੇ ਜਿਹੜਾ ਅਮਰੀਕਾ ਫਸਟ ਨੀਤੀ ਤਹਿਤ ਕਿਹਾ ਸੀ ਕਿ ਵਿਦੇਸ਼ੀ ਉਤਪਾਦਾਂ ਨਾਲ ਅਮਰੀਕਾ ਦੀ ਇੰਡਸਟਰੀ ਨੂੰ ਨੁਕਸਾਨ ਹੋ ਰਿਹਾ ਹੈ, ਤੇ ਇਸੇ ਕਰਕੇ ਫਿਰ ਵਿਦੇਸ਼ਾਂ ਤੋਂ ਆਉਣ ਵਾਲੇ ਸਮਾਨ ਦੇ ਉੱਪਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਜਿਹੜਾ ਟੈਰਿਫ ਲਗਾ ਦਿੱਤਾ ਗਿਆ ਸੀ। ਤਾਂ ਹੁਣ ਦਸ ਪਰਸੈਂਟ ਟੈਰਿਫ ਦੀ ਜਿਹੜੀ ਲਾਗੂ ਹੋਣ ਨਾਲ ਅਮਰੀ ਨੀਤੀ ਜਿਹੜਾ ਅਮਰੀਕਾ ਦੇ ਵਿੱਚ ਦਰਾਮਦੀ ਉਤਪਾਦ ਮਹਿੰਗੇ ਹੋਣਗੇ, ਜਿਸ ਦੇ ਨਾਲ ਕਿ ਉਪਭੋਗਤਾਵਾਂ ਦੇ ਉੱਪਰ ਵੀ ਵਾਧੂ ਭਾਰ ਪਵੇਗਾ। ਖਾਸ ਤੌਰ ਤੇ ਇਲੈਕਟ੍ਰੋਨਿਕਸ, ਖੇਤੀਬਾੜੀ ਉਤਪਾਦ, ਕੱਪੜੇ ਅਤੇ ਗੱਡੀਆਂ ਦੀਆਂ ਕੀਮਤਾਂ ਵੱਧ ਸਕਦੀਆਂ ਨੇ। ਵਪਾਰੀਆਂ ਦੇ ਖੇਤਰਾਂ ਦੇ ਵਿੱਚ ਚਿੰਤਾ ਵੱਧ ਗਈ। ਫੈਸਲਾ ਮਹਿੰਗਾਈ ਨੂੰ ਵਧਾ ਸਕਦਾ, ਜਾਣੀ ਕਿ ਇੱਕ ਵੱਡਾ ਫੈਸਲਾ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਲਿਆ ਗਿਆ। ਇਸੇ ਫੈਸਲੇ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਨੇ ਜਿਹੜਾ ਸੌ ਦੇ ਕਰੀਬ ਦੇਸ਼ਾਂ ਨੂੰ ਜਿਹੜੀ ਉਹ ਟੈਰਿਫ ਦੇ ਉੱਪਰ ਜਾਂ ਫਿਰ ਜਿਹੜੀ ਦਸ ਪਰਸੈਂਟ ਛੋਟ ਮਿਲਦੀ ਸੀ ਉਹ ਜਿਹੜੀ ਖਤਮ ਕਰ ਦਿੱਤੀ ਗਈ, ਯਾਨੀ ਕਿ ਸਿੱਧੇ ਤੌਰ ਤੇ ਹੁਣ ਦਸ ਪਰਸੈਂਟ ਜਿਹੜੀ ਛੋਟ ਮਿਲਦੀ ਸੀ ਉਹ ਖਤਮ ਕਰ ਦਿੱਤੀ ਗਈ ਆ। ਤਾਂ ਹੁਣ ਵੱਡਾ ਫੈਸਲਾ ਜਿਹੜਾ ਡੋਨਾਲਡ ਟਰੰਪ ਦੇ ਵੱਲੋਂ ਲਿਆ ਗਿਆ, ਇੱਕ ਅਗਸਤ ਵੀਹ ਸੌ ਪੱਚੀ ਤੋਂ ਲਾਗੂ ਹੋ ਜਾਵੇਗਾ। ਦਰਅਸਲ ਖਬਰ ਇਹ ਵੀ ਆ ਕਿ ਤੀਹ ਜੂਨ ਤੋਂ ਡੋਨਾਲਡ ਟਰੰਪ ਦੇ ਵੱਲੋਂ ਜਿਹੜਾ ਲੈਟਿਨ ਅਮਰੀਕਾ ਨੂੰ, ਅਮਰੀਕਾ ਨੂੰ, ਅਫਰੀਕਾ, ਯੂਰਪ ਦੇ ਇਹਨਾਂ ਸਾਰੇ ਜਿੰਨੇ ਦੇਸ਼ਾਂ ਦੇ ਉੱਪਰ, ਸੌ ਦੇ ਕਰੀਬ ਦੇਸ਼ਾਂ ਦੇ ਉੱਪਰ ਇਹ ਜਿਹੜਾ ਨੀਤੀ ਲਾਗੂ ਕੀਤੀ ਜਾਣੀ, ਉਹਨਾਂ ਨੂੰ ਸਰਕਾਰੀ ਤੌਰ ਤੇ ਬਕਾਇਦਾ ਤੌਰ ਤੇ ਚਿੱਠੀਆਂ ਭੇਜ ਕੇ ਦੱਸ ਦਿੱਤਾ ਗਿਆ ਕਿ ਜਿਹੜਾ ਇਹ ਤੁਹਾਡੇ ਇਸ ਦੇ ਉਤਪਾਦਾਂ ਦੇ ਨਾਲ, ਜਿਹੜਾ ਤੁਹਾਡੇ ਉਤਪਾਦਾਂ ਦੇ ਨਾਲ ਅਮਰੀਕਾ ਦੀ ਜਿਹੜੀ ਇੰਡਸਟਰੀ ਆ ਉਸ ਦੇ ਉੱਪਰ ਜਿਹੜਾ ਉੱਥੇ ਕੰਪਨੀਆਂ ਨੇ ਉਸ ਦਾ ਨੁਕਸਾਨ ਹੋ ਰਿਹਾ, ਤੇ ਇਸ ਕਰਕੇ ਜਿਹੜਾ ਹੁਣ ਦਸ ਪਰਸੈਂਟ ਉਹਨਾਂ ਨੂੰ ਟੈਰਿਫ ਦੇ ਉੱਪਰ ਜਿਹੜੀ ਛੋਟ ਮਿਲਦੀ ਸੀ ਟੈਰਿਫ ਦੇ ਵਿੱਚ, ਉਹ ਸਾਰੀ ਰੱਦ ਕਰ ਦਿੱਤੀ ਗਈ ਹੈ।